ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ ਕਿਵੇਂ? ਉਮੀਦ ਕਰਦੇ ਹਾਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਆਪਾਂ ਚੱਲਦੇ ਹਾਂ ਅੱਜ ਇੱਧਰ ਆਪਣੇ ਆਮ ਪਾਰਟੀ ਵਾਲੇ ਕੰਨੀ, ਆਪਣੇ ਆ ਵਿਹੜੇ ਦਾ ਬੰਦਾ ਹੀ ਆ ਆਪਣੀ ਪਾਰਟੀ ਦਾ ਇਹ। ਅੱਜ ਇਹਨਾਂ ਕੰਨੀ ਆਪਣੀ ਵੋਟ ਵੀ ਆ ਤੇ ਸਪੋਰਟ ਵੀ ਆ। ਆਪਾਂ ਚੱਲਦੇ ਜੀ ਗੇੜਾ ਦਵਾਉਣ ਅੱਜ ਇਹਨਾਂ ਨਾਲ। ਟਾਈਮ ਜਿਹੜਾ ਦਸ ਵੱਜ ਗਏ। ਆਪਾਂ ਚੱਲਦੇ ਹਾਂ, ਪਹੁੰਚਦੇ ਹਾਂ ਘਰੇ ਉਹਨਾਂ ਦੇ। ਚਲੋ ਜੀ, ਆਪਾਂ ਤੁਹਾਨੂੰ ਉਹਨਾਂ ਦੇ ਘਰੇ ਜਾ ਕੇ ਮਿਲਦੇ ਹਾਂ। ਆਪਾਂ ਬਹੁਤ ਲੇਟ ਹੋ ਗਏ। ਚਲੋ ਜੀ, ਆਪਾਂ ਚੱਲਦੇ ਹਾਂ।
ਨਾਲ। ਹਾਂ, ਅੱਗੇ ਪਿੱਛੇ ਲਿਆਓ ਗੱਡੀਆਂ, ਪਿੱਛੇ ਲਿਆਓ ਗੱਡੀਆਂ।
ਬਣਾ ਲੈ ਵੀਰ, ਉਧਰ ਨੂੰ ਕਰਕੇ ਆਏ ਸਾਰਾ। ਬੰਦ ਕਰ ਦੇ, ਬੰਦ ਕਰ ਦੇ।
ਆਮ ਆਦਮੀ ਪਾਰਟੀ ਜਿੰਦਾਬਾਦ, MLA ਡਾਕਟਰ ਵਿਜੇ ਸਿੰਘਲਾ ਜੀ ਜਿੰਦਾਬਾਦ। ਸੱਜਾ ਬੜਾ ਫਿਰਦਾ ਹੈਗਾ। ਔਰ ਤੇਰਾਂ ਨੰਬਰ ਵਾਰਡ ਦੇ ਵਿੱਚੋਂ ਜੋ ਖੜੇ ਹੋਏ ਨੇ, ਤੁਸੀਂ ਦੇਖ ਹੀ ਰਹੇ ਹੋ, ਸਮਾਂ ਦਾ ਇਕੱਠ ਹੈ ਜੋ ਜਿਹੜਾ ਸਾਡੇ ਹਲਕੇ ਦੇ ਐਮਐਲਏ ਸਾਹਿਬ ਦੀ ਕਾਰਗੁਜ਼ਾਰੀ ਹੈ, ਜਿਨ੍ਹਾਂ ਨੇ ਭੀਖੀ ਸ਼ਹਿਰ ਦੇ ਵਿੱਚ ਬਹੁਤ ਸਾਰਾ ਵਿਕਾਸ ਕੀਤਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਭੀਖੀ ਹਲਕੇ ਨੂੰ ਬੇਨਤੀ ਕਰਦੇ ਆ ਕਿ ਤੇਰਾਂ ਦੇ ਤੇਰਾਂ ਸੀਟਾਂ ਜਿਤਾ ਕੇ ਆਪਣੇ ਐਮਐਲਏ ਸਾਹਿਬ ਦੀ ਝੋਲੀ ਪਾਓ ਤੇ ਬਹੁਤ ਸਾਰੇ ਕੰਮ ਹੋਣਗੇ, ਪਹਿਲਾਂ ਵੀ ਹੋ ਰਹੇ ਨੇ, ਗ੍ਰਾਂਟਾਂ ਗਰੂੰਟਾਂ ਦੇ ਲਿਆ ਦੇਣਗੇ ਨੇਰੀਆਂ, ਬੇਫਿਕਰ ਹੋ ਜਾਓ ਬਾਈ ਜੀ, ਦੱਬ ਕੇ ਵੋਟ ਤੇ ਸਪੋਰਟ ਕਰੋ।
ਕਾਲੇ।
ਬਹੁਤ ਬਾਈ ਲੱਗੇ ਜੀ, ਹੋ ਰਹੇ ਆ। ਓਏ ਪਰਾਂ ਹੋ ਜਾ ਯਾਰ, ਫਿਰ ਵੀ ਲਿਓ ਲਿਆ ਬਾਬਾ। ਠਾਠਾਂ ਮਾਰਦਾ ਇਕੱਠ ਤੁਸੀਂ ਦੇਖ ਰਹੇ ਹੋ। ਰਾਗੀ ਪ੍ਰਧਾਨ ਜੀ ਸਿਕੰਦਰ ਸਿੰਘ ਜੀ ਸਾਡੇ, ਇਹਨਾਂ ਦਾ ਭਿੱਖੀ ਨੂੰ ਬੜੀ ਦੇਣ ਆ, ਬਹੁਤ ਮਤਲਬ ਬਾਈ ਜੀ ਹਰ ਹਰ ਬੰਦੇ ਨਾਲ, ਹਰ ਵੋਟਰ ਨਾਲ ਖੜਦੇ ਨੇ ਤੇ ਖੜਦੇ ਰਹਿਣੇ। ਕਿਉਂ ਜੀ ਸਿਕੰਦਰ ਜੀ? ਕੋਈ ਗੱਲ ਨਹੀਂ, ਤੁਹਾਡੀ ਮਿਹਨਤ ਦੀ ਨਿਸ਼ਾਨੀ ਹੈ ਸਾਰੀ। ਆ ਜਾਓ, ਐਡਾ ਵੱਡਾ ਇਕੱਠ ਹੈ ਦਿਖ ਰਿਹਾ।
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, MLA Vijay Singla, MLA Vijay Singla. ਨਾ ਭੁੱਕੀ ਨੂੰ ਨਾ ਦਾਰੂ ਨੂੰ, ਨਾ ਭੁੱਕੀ ਨੂੰ ਨਾ ਦਾਰੂ ਨੂੰ। ਭੈਣ ਸੁਖਪ੍ਰੀਤ ਕੌਰ, ਭੈਣ ਸੁਖਪ੍ਰੀਤ ਕੌਰ।
ਆਪਣੀ ਤਾਂ ਖਿੱਚਦਾ ਨਹੀਂ, ਹੋਰਾਂ ਦੀ ਖਿੱਚ।
ਇਹ ਨਹੀਂ ਕਿਤੇ ਨਾ ਹੁਣ ਕੱਲੇ ਆਈ ਜਾਣਾ।
ਬਣਾਈ ਸਮਾਰ ਕੇ।
ਹਾਂ।
ਹੋਰ ਉਹਨਾਂ ਨੂੰ।
ਜਿਵੇਂ ਕਿ ਕੁੜੀਆਂ ਪੱਠਾ ਸਿੱਧੇ ਮੁੰਡੇ ਦੇ ਹਾਰ ਪਾਏ ਜਾਂਦੇ, ਚੱਲ ਪੁੱਤ ਗਏ ਸੀ ਹਨਾ, ਜਿਵੇਂ ਕਿ ਇਹਦੀ
ਅੱਧੇ ਤਾਂ ਵਿੱਚ ਬਿਨ ਵੋਟਾਂ ਵਾਲੇ ਨੇ, ਅੱਧੇ ਤਾਂ ਹੋਰ ਵਰਲਡ ਦੇ ਇਕੱਠੇ ਹੋਏ ਨੇ।
ਹੋਏ ਨੇ ਹੋਰ।
ਲਓ ਜੀ, ਆਪਾਂ ਜਾਏ ਗੇੜਾ ਦੇ ਆਏ ਤੇ ਟਾਈਮ ਹੋ ਗਈ, ਟਾਈਮ ਨਾ ਤਿੰਨ ਵੱਜ ਗਏ ਤੇ ਆਪਾਂ ਘਰੇ ਹੋ ਕੇ ਆ ਗਏ ਤੇ ਹਜੇ ਆਪਣੇ ਆਉਣਗੇ ਜੀ ਦੂਸਰੇ ਸਾਰੇ। ਤੇ ਆਪਾਂ ਪਹਿਲਾਂ ਘਰੇ ਆ ਗਏ ਸੀਗੇ, ਘਰੇ ਆਪਾਂ ਰੋਟੀ ਪਾਣੀ ਛਕ ਕੇ ਫਿਰ ਆਪਾਂ ਆ ਗਏ। ਤੇ ਮੈਂ ਮੁੰਡੇ ਨੂੰ ਕਹਤਾ ਸੀਗਾ, ਬੇਟੇ ਨੂੰ ਆਪਣੇ ਨੂੰ, ਵੀ ਚੱਲ ਤੂੰ ਸਕੂਟਰੀ ਲੈ ਕੇ ਆ ਜਾ, ਮੈਨੂੰ ਲੈ ਜਾ ਪੁੱਤ ਆ ਕੇ। ਚਲੋ ਮੈਂ ਲੈ ਕੇ ਗਈ। ਹੁਣ ਆਪਣੇ ਮੱਝਾਂ ਦਾ ਟਾਈਮ ਹੋ ਗਿਆ ਸੁਬਾਹ, ਅੱਜ ਆਪਣੇ ਕੰਮ ਵੀ ਰਹਿ ਗਏ ਸੀਗੇ ਤੇ ਆਪਾਂ ਸਵੇਰੇ ਕਾਹਲੀ ਨਾਲ ਗਏ ਸੀਗੇ, ਦਸ ਕੁ ਵਜੇ ਘਰੋਂ ਚਲੇ ਗਏ ਸੀ। ਆਪਣੇ ਅੱਜ ਕੰਮ ਵਾਲੀ ਲੇਟ ਹੋ ਗਈ, ਪਤਾ ਨਹੀਂ ਤਾਂ ਉਂਝ ਉਹਨੂੰ ਕੋਈ ਕੰਮ ਹੋ ਗਿਆ ਜਾਂ ਕੋਈ ਵੋਟਾਂ ਵਾਲੇ ਨਾਲ ਨਾ ਵਾਗੀ ਹੋਵੇ ਉਹ ਵੀ, ਤੇ ਪਿੱਛੋਂ ਆਈ ਸੀਗੀ ਉਹ ਆਪਣੇ। ਹੁਣ ਉਹਨੂੰ ਫੋਨ ਕਰਦੇ ਹਾਂ, ਹੁਣ ਆ ਜੂਗੀ, ਕੰਮ ਕਰ ਜੂਗੀ ਆਪਣੇ ਆ ਕੇ। ਤੇ ਆਪਣੇ ਗੋਹਾ ਪਿਆ ਜੇ ਚੱਕਣ ਵਾਲਾ, ਹੁਣ ਜੇ ਆਪਾਂ ਇਕੱਠਾ ਕਰਕੇ ਸਾਰਾ ਢੇਰੀ ਲਾ ਗਏ ਸੀਗੇ, ਹੁਣ ਸਿੱਟ ਜੂਗੀ ਆ ਕੇ ਉਹ। ਤੇ ਚਲੋ ਜੀ, ਆਪਾਂ ਪੋਚੇ ਪੁੱਚੇ ਹੁਣ ਤਿੰਨ ਵਜੇ ਹੁਣ ਲਾਉਂਦੇ ਨੇ, ਆਪਾਂ ਸੁਬਾਹ ਲਵਾ ਲਾਂਗੇ ਉਦੋਂ। ਤੇ ਹੁਣ ਆਪਾਂ ਕਰਦੇ ਹਾਂ ਜੀ ਕੰਮ ਧੰਦੇ, ਮੱਝਾਂ ਮੁੱਝਾਂ ਸਾਂਭ ਸਾਂਭਦੇ। ਤੇ ਆਪਣੇ ਜੇ ਸਰਦਾਰ ਸਾਹਿਬ ਉੱਧਰ ਨੇ, ਉਹ ਤਾਂ ਸ਼ਾਮ ਤੱਕ ਆਉਣਗੇ ਹਜੇ। ਉੱਧਰ ਰਹਿੰਦੇ ਸੀ ਦੋ ਚਾਰ ਘਰ, ਉਹ ਗੇੜਾ ਦੇ ਜਾਂਦੇ ਸੀਗੇ। ਫਿਰ ਮੈਨੂੰ ਆਈ ਸੀ ਮੈਂ ਚਲੋ ਜੀ ਮੱਝਾਂ ਬੰਨਣੀਆਂ ਨੇ, ਮੱਝਾਂ ਖੜੀਆਂ ਹੋ ਜਾਣਗੀਆਂ ਫਿਰ। ਤੇ ਜਿੰਦਾ ਲਾ ਕੇ ਗਏ ਸੀ, ਘਰੇ ਨਹੀਂ ਸੀਗਾ ਜੀ ਕੋਈ ਆਪਣੇ। ਤੇ ਚਲੋ ਜੀ ਆਪਾਂ ਆ ਗਏ, ਵਧੀਆ ਇੰਜੋਏ ਕਰਿਆ ਏ। ਤੇ ਇਹਨਾਂ ਨਾਲ ਵੀ ਚਲੋ ਆਪਣਾ ਫਰਜ਼ ਬਣਦਾ ਸੀ ਜਾਣ ਦਾ, ਜਾਏ ਆਪਾਂ ਗੇੜਾ ਦਵਾਏ। ਇਹ ਆਪਣੇ ਆਮ ਪਾਰਟੀ ਵਾਲੇ ਨੇ ਜੀ, ਕੱਲ੍ਹ ਆਪਾਂ ਅਕਾਲੀਆਂ ਕੰਨੀਓ ਗਏ ਸੀਗੇ, ਉਧਰ ਆਪਣੀ ਰਿਸ਼ਤੇਦਾਰੀ ਸੀਗੀ। ਇਹ ਆਪਣਾ ਆਪਣੀ ਪਾਰਟੀ ਦਾ ਬੰਦਾ ਸੀ, ਆਪਾਂ ਨਾਲੇ ਸਪੋਰਟ ਆ, ਨਾਲੇ ਆਪਣੀ ਵੋਟ ਆ ਜੀ ਇਹਨੂੰ। ਇਹ ਆਪਾਂ ਆਪ ਖੜਾ ਕੀਤਾ ਜੀ ਆਪਣਾ ਬੰਦਾ, ਇਹਨਾਂ ਨਾਲ ਆਪਣਾ ਹੱਕ ਬਣਦਾ ਸੀਗਾ। ਚਲੋ ਉਧਰ ਆਪਣੀ ਰਿਸ਼ਤੇਦਾਰੀ ਕਰਕੇ ਹੱਕ ਬਣਦਾ ਸੀਗਾ। ਤੇ ਕੱਲ੍ਹ ਤੇ ਅੱਜ ਅੱਜ ਸਾਡਾ ਗੇੜਾ ਬਾਹਲਾ ਲੰਬਾ ਹੋ ਜਾਂਦੀ, ਵਾਰਡ ਨਾ ਸਾਡਾ ਬਾਹਲਾ ਦੂਰ ਤੱਕ ਆ, ਦੂਰ ਦੂਰ ਘਰ ਨੇਗੇ। ਉਧਰ ਬਾਜ਼ਾਰ 'ਚ ਸੀਗਾ ਜੀ, ਬਾਜ਼ਾਰ 'ਚ ਨੇੜੇ ਨੇੜੇ ਘਰ ਸੀਗੇ, ਹੁਣ ਤਾਂ ਉਧਰ ਵੀ ਕਾਫੀ ਦੂਰ ਤੱਕ ਸੀਗਾ ਜੀ ਗੇੜਾ। ਅੱਜ ਥੋੜ੍ਹਾ ਜਿਹਾ ਜ਼ਿਆਦਾ ਲੰਬਾ ਹੋ ਗਿਆ, ਕੁਛ ਆਪਣਾ ਵਾਰਡ ਵੱਡਾ ਇੱਧਰ, ਤੇ ਇਸ ਕਰਕੇ ਥੱਕ ਗਏ ਜੀ, ਲੱਤਾਂ ਦੁਖਣ ਲੱਗ ਗਈਆਂ। ਕੱਲ੍ਹ ਵੀ ਤੇ ਅੱਜ ਵੀ ਦੋ ਦਿਨ ਲਗਾਤਾਰ ਹੋ ਗਏ ਤੁਰੇ ਫਿਰਦੇ ਨੂੰ। ਚਲੋ ਜੀ, ਆਪਾਂ ਹੁਣ ਕੰਮ ਧੰਦਾ ਕਰਦੇ ਹਾਂ। ਮੈਂ ਕਿਹਾ ਚਲੋ ਤੁਹਾਡੇ ਨਾਲ ਨਾਲੇ ਵੀਡੀਓ ਸ਼ੇਅਰ ਕਰ ਲੈਂਦੇ ਹਾਂ। ਦੇਖੋ ਜੀ, ਇਕੱਠ ਵੱਠ ਤਾਂ ਬਹੁਤ ਆ, ਬਾਕੀ ਹੈ ਨਾ ਅੱਗੇ ਪਰਮਾਤਮਾ ਨੂੰ ਪਤਾ ਜਾਂ ਜਨਤਾ ਨੂੰ ਪਤਾ ਵੋਟ ਪਾਉਣ ਵਾਲੇ ਨੂੰ ਕੀ ਬਣੂਗਾ, ਤੇ ਕੋਈ ਪਤਾ ਨਹੀਂ, ਇਹ ਤਾਂ ਕਹਿੰਦੇ ਮੌਕੇ ਤੇ ਹੀ ਪਤਾ ਲੱਗਦਾ ਹੁੰਦਾ। ਚਲੋ ਜੀ, ਠੀਕ ਆ, ਚਲੋ ਆਪਾਂ ਇਸ ਅੱਜ ਦੀ ਵੀਡੀਓ ਦਾ ਐਂਡ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਨੈਕਸਟ ਬਲੌਗ ਨਾਲ, ਤੱਕ ਤੱਕ ਲਈ ਸਤਿ ਸ੍ਰੀ ਅਕਾਲ।